ਪੰਜਾਬ ਦੇ ਵਿੱਚ ਮੂਸਲਾਧਾਰ ਮੀਂਹ ਪੈ ਰਿਹਾ, ਜਿਸ ਕਾਰਨ ਜਨ ਜੀਵਨ ਲੋਕਾਂ ਦਾ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕਿਆ ਹੈ ਤੇ ਲੋਕਾਂ ਨੂੰ ਹੜ੍ਹ ਦਾ ਸਾਹਮਣਾ ਕਰਨਾ ਪੈ ਰਿਹਾ। ਆਖਿਰਕਾਰ ਤੁਸੀਂ ਇਹਨਾਂ ਹੜ੍ਹਾਂ ਨੂੰ ਕਿਵੇਂ ਦੇਖਦੇ ਹੋ ਤੇ ਹੁਣ ਤੱਕ ਕਿੰਨੇ ਕੁ ਪਿੰਡ ਨੇ ਜਿਹੜੇ ਪ੍ਰਭਾਵਿਤ ਹੋ ਚੁੱਕੇ ਨੇ?
ਉੱਨੀ ਸੌ ਅਠਾਸੀ ਦੇ ਵਿੱਚ ਬਹੁਤ ਵੱਡਾ ਹੜ੍ਹ ਆਇਆ ਸੀ, ਉਸ ਨਾਲੋਂ ਵੀ ਭਿਆਨਕ ਸਥਿਤੀ ਹੈ।
ਜੀ।
Pong dam, Ranjit Sagar dam, Bhakra dam ਦੀ ਗੱਲ ਕਰ ਲਈਏ, ਕਈ ਖਤਰੇ ਦੇ ਨਿਸ਼ਾਨ ਦੇ ਉੱਪਰ ਵਹਿ ਰਹੇ ਆ, ਕਈ ਖਤਰੇ ਦੇ ਨਿਸ਼ਾਨ ਤੱਕ ਪਹੁੰਚੇ ਹੋਏ ਆ। ਤੇਰਾਂ ਸੌ ਤੋਂ ਵਧੇਰੇ ਪਿੰਡ ਹੈ ਜਿਹੜੇ ਪ੍ਰਭਾਵਿਤ ਹੋ ਚੁੱਕੇ ਆ ਔਰ ਕਈ ਪਿੰਡ ਤਾਂ ਇਸ ਤਰੀਕੇ ਨਾਲ ਹੈ ਕਿ ਪਾਣੀ 'ਚ ਬੁਰੀ ਤਰ੍ਹਾਂ ਚਾਰ ਚੁਫੇਰੋਂ ਘਿਰੇ ਵੇ ਆ, ਡੁੱਬੇ ਹੋਏ ਆ। ਬਹੁਤ ਵੱਡੀ ਉਹਨਾਂ ਨੂੰ ਮਦਦ ਦੀ ਲੋੜ ਹੈ। ਪੂਰਾ ਸਮੁੱਚਾ ਪੰਜਾਬ ਇਸ ਵੇਲੇ ਜਦੋਜਹਿਦ ਕਰ ਰਿਹਾ ਹੜ੍ਹ ਤੋਂ ਬਾਹਰ ਆਉਣ ਦੇ ਲਈ। ਕੁਝ ਦਿਨਾਂ ਤੋਂ ਖਾਸ ਤੌਰ ਤੇ ਪਿਛਲੇ ਇੱਕ ਦੋ ਦਿਨਾਂ ਤੋਂ ਘੱਗਰ ਦਾ ਪਾਣੀ ਜਿਹੜਾ ਖਤਰੇ ਦੇ ਨਿਸ਼ਾਨ ਤੇ ਕਈ ਜਗ੍ਹਾ ਤੇ ਉੱਪਰ ਵਗ ਰਿਹਾ, ਕਈ ਜਗ੍ਹਾ ਤੇ ਖਤਰੇ ਦੇ ਨਿਸ਼ਾਨ ਤੱਕ ਪਹੁੰਚਿਆ ਹੋਇਆ। ਮੁੱਖ ਮੰਤਰੀ bhagwantmann ਨੇ ਕੇਂਦਰ ਨੂੰ ਲਿਖਿਆ ਕਿ ਸੱਠ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਕਿ ਰਾਹਤ ਆ ਫੌਰੀ ਤੌਰ ਤੇ ਪੰਜਾਬ ਨੂੰ ਚਾਹੀਦੀ ਹੈ। ਪ੍ਰਧਾਨ ਮੰਤਰੀ ਨੂੰ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਜਦੋਂ ਸ਼ਾਮ ਨੂੰ ਸੂਰਜ ਦੀ ਟਿੱਕੀ ਛਿਪਦੀ ਹੈ ਤਾਂ ਪਿੰਡਾਂ ਦੇ ਹਨੇਰੇ ਦੀ ਕਿਹੋ ਜਿਹੀ ਸਥਿਤੀ ਹੁੰਦੀ ਹੋਈ, ਕਿਹੋ ਜਿਹਾ ਭਿਆਨਕ ਉੱਥੇ ਹਾਲਾਤ ਬਣਦੇ ਹੋਣਗੇ। ਉਹ ਤੋਂ ਬਾਅਦ ਜੇ ਮਦਦ ਦੀ ਦੇਰ ਹੋ ਗਈ ਤਾਂ ਫੇਰ ਅਜਿਹੀ ਮਦਦ ਕਹਿੰਦੇ ਵੀ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਦੇਰ ਆਈ ਮਦਦ ਜਿਹੜੀ ਹੈਗੀ ਹੈ, ਬੇਮੌਕੇ ਦੀ ਮਦਦ ਦਾ ਕੋਈ ਉਹਨਾਂ ਲਾਭ ਨਹੀਂ ਹੋਏਗਾ।
ਕੇਂਦਰੀ ਖੇਤੀਬਾੜੀ ਮੰਤਰੀ ਜਿਹੜੇ ਨੇ ਉਹ ਪੰਜਾਬ ਦਾ ਦੌਰਾ ਕਰਨ ਆਉਣ ਵਾਲੇ ਨੇ ਤੇ ਉਹ ਹੜ੍ਹ ਪ੍ਰਭਾਵਿਤ ਖੇਤਰ ਦਾ ਦੌਰਾ ਕਰਨਗੇ ਤੇ ਸ਼ਾਇਦ ਹੋ ਸਕਦਾ ਹੈ ਕਿ ਪੰਜਾਬ ਨੂੰ ਕੋਈ ਮਦਦ ਮਿਲ ਸਕੇ।
ਸੰਸਥਾਵਾਂ ਜਿਹੜੀਆਂ ਹੈਗੀਆਂ ਵੱਡੇ ਪੱਧਰ ਦੇ ਨਾਲ ਉਪਰਾਲਿਆਂ ਦੇ ਵਿੱਚ ਲੱਗੀਆਂ। ਪਤਾ ਨਹੀਂ ਪੰਜਾਹ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਕੋਈ ਭਰਪਾਈ ਨਹੀਂ ਹੈ ਉਸ ਨੁਕਸਾਨ ਲਈ, ਇਹ ਸਿਰਫ ਉਹਨਾਂ ਦੇ ਲਈ ਰਾਹਤ ਹੈ ਤਾਂ ਕਿ ਕਿਸਾਨੀ ਜਿਉਂਦੀ ਰਹੇ।
ਜੀ। News ਬਿਹਾਈਂਡ news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ ਤੇ ਅੱਜ ਸਾਡੇ ਨਾਲ ਜੁੜੇ ਹੋਏ ਨੇ ਵਧੇਰੀ ਖਬਰਾਂ ਤੇ ਚਰਚਾ ਕਰਨ ਦੇ ਲਈ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ। ਸਿੱਧੂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਕੋਮਲ, ਤੁਹਾਡਾ ਵੀ ਧੰਨਵਾਦ। ਇਸੇ ਤਰੀਕੇ ਨਾਲ ਬੜੇ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅਹਿਮ ਮੁੱਦਾ ਲਓ ਸਵਾਲ।
ਜੀ ਸਿੱਧੂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਮੂਸਲਾਧਾਰ ਮੀਂਹ ਪੈ ਰਿਹਾ, ਜਿਸ ਕਾਰਨ ਜਨ ਜੀਵਨ ਲੋਕਾਂ ਦਾ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕਿਆ ਹੈ ਤੇ ਲੋਕਾਂ ਨੂੰ ਹੜ੍ਹ ਦਾ ਸਾਹਮਣਾ ਕਰਨਾ ਪੈ ਰਿਹਾ। ਆਖਿਰਕਾਰ ਤੁਸੀਂ ਇਹਨਾਂ ਹੜ੍ਹਾਂ ਨੂੰ ਕਿਵੇਂ ਦੇਖਦੇ ਹੋ ਤੇ ਹੁਣ ਤੱਕ ਕਿੰਨੇ ਕੁ ਪਿੰਡ ਨੇ ਜਿਹੜੇ ਪ੍ਰਭਾਵਿਤ ਹੋ ਚੁੱਕੇ ਨੇ?
ਦੇਖੋ, ਬਹੁਤ ਵੱਡੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਪੰਜਾਬ ਨੂੰ। ਆਪਾਂ ਦਰਸ਼ਕ ਵੀ ਜਾਣਦੇ ਆ, ਆਪਾਂ ਹਰ ਰੋਜ਼ ਦੇਖ ਰਹੇ ਹਾਂ, ਸੁਣ ਰਹੇ ਹਾਂ। ਜੇ ਆਪਾਂ ਅੰਕੜਿਆਂ ਦੀ ਵੀ ਗੱਲ ਕਰੀਏ, ਜਿਹੜੇ ਮਾਹਰ ਆ ਉਹ ਕਹਿੰਦੇ ਕਿ ਉੱਨੀ ਸੌ ਅਠਾਸੀ ਦੇ ਵਿੱਚ ਬਹੁਤ ਵੱਡਾ ਹੜ੍ਹ ਆਇਆ ਸੀ, ਉਸ ਨਾਲੋਂ ਵੀ ਭਿਆਨਕ ਸਥਿਤੀ ਹੈ।
ਜੀ
ਜਿਹੜੇ ਮੌਸਮ ਵਿਭਾਗ ਦੇ ਮਾਹਰ ਆ, ਉਹਨਾਂ ਦਾ ਕਹਿਣਾ ਹੈ ਜੇ ਪਿਛਲੇ ਇੱਕ ਮਹੀਨੇ ਦੀ ਗੱਲ ਕਰ ਲਈਏ ਆਪਾਂ, ਯਾਨੀ ਅਗਸਤ ਅਗਸਤ ਦੀ ਗੱਲ ਕਰ ਲਈਏ, ਤਾਂ ਕਹਿੰਦੇ ਕਿ ਪਿਛਲੇ ਪੱਚੀ ਸਾਲਾਂ ਨਾਲੋਂ ਸਭ ਤੋਂ ਵਧੇਰੇ ਇਸ ਮਹੀਨੇ 'ਚ ਬਾਰਿਸ਼ ਹੋਈ, ਯਾਨੀ ਪੱਚੀ ਸਾਲਾਂ ਦਾ ਰਿਕਾਰਡ ਟੁੱਟ ਗਿਆ, ਇੱਕ ਮਹੀਨੇ 'ਚ ਇੰਨੀ ਬਾਰਿਸ਼ ਹੋਈ ਹੈ।
ਜੀ
ਸੋ ਕੁਦਰਤੀ ਆਫਤ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸ ਕਦਰ ਜਿਹੜੇ ਕਿ ਦਰਿਆ ਹੈ ਨੱਕੋ ਨੱਕ ਭਰ ਕੇ ਚੱਲ ਰਹੇ ਹੈ, ਖਤਰੇ ਦੇ ਨਿਸ਼ਾਨ ਟੱਪ ਗਏ ਹੈ। Pong dam, Ranjit Sagar dam, Bhakra dam ਦੀ ਗੱਲ ਕਰ ਲਈਏ, ਕਈ ਖਤਰੇ ਦੇ ਨਿਸ਼ਾਨ ਦੇ ਉੱਪਰ ਵਹਿ ਰਹੇ ਆ, ਕਈ ਖਤਰੇ ਦੇ ਨਿਸ਼ਾਨ ਤੱਕ ਪਹੁੰਚੇ ਹੋਏ ਆ। ਸਭੀ ਜਿਹੜੇ ਹੈਗੇ ਆ ਡੈਮਸ, ਉਹਨਾਂ ਦੇ ਫਲੱਡ ਗੇਟ ਖੋਲ੍ਹੇ ਆ। ਚਾਹੇ ਕਿਸੇ ਡੈਮ ਦੀ ਆਪਾਂ ਗੱਲ ਕਰ ਲਈਏ ਤੇ ਉਹ ਸਾਰਾ ਪਾਣੀ ਕਿਧਰੇ ਰਾਵੀ 'ਚ ਆ ਰਿਹਾ, ਕਿਧਰੇ ਬਿਆਸ 'ਚ ਆ ਰਿਹਾ, ਕਿਧਰੇ ਸਤਲੁਜ 'ਚ ਆ ਰਿਹਾ। ਔਰ ਹਰੀਕੇ ਪੱਤਨ ਤੇ ਆ ਕੇ ਜਿਹੜਾ ਬਿਆਸ ਤੇ ਸਤਲੁਜ, ਜਿਹੜੇ ਦੋਨਾਂ ਡੈਮਾਂ ਦਾ ਪਾਣੀ ਤੇ ਦੋਨਾਂ ਦਰਿਆਵਾਂ ਦਾ ਪਾਣੀ ਜਦੋਂ ਇੱਕ ਜਗ੍ਹਾ ਤੇ ਇਕੱਠਾ ਹੁੰਦਾ ਤਾਂ ਬਹੁਤ ਵੱਡਾ ਭਿਆਨਕ ਰੂਪ ਧਾਰਨ ਕਰ ਰਿਹਾ ਇਸ ਵੇਲੇ। ਤੇ ਸਾਰੀ ਸਥਿਤੀ ਦਾ ਆਪਾਂ ਜਦੋਂ ਜ਼ਿਕਰ ਕਰਦੇ ਹਾਂ, ਪੰਜਾਬ ਦੇ ਤੇਰਾਂ ਸੌ ਤੋਂ ਵਧੇਰੇ ਪਿੰਡ ਹੈ ਜਿਹੜੇ ਪ੍ਰਭਾਵਿਤ ਹੋ ਚੁੱਕੇ ਹੈ। ਔਰ ਕਈ ਪਿੰਡ ਤਾਂ ਇਸ ਤਰੀਕੇ ਨਾਲ ਹੈ ਕਿ ਪਾਣੀ 'ਚ ਬੁਰੀ ਤਰ੍ਹਾਂ ਚਾਰ ਚੁਫੇਰੋਂ ਘਿਰੇ ਵੇ ਹੈ, ਡੁੱਬੇ ਹੋਏ ਹੈ। ਬਹੁਤ ਵੱਡੀ ਉਹਨਾਂ ਨੂੰ ਮਦਦ ਦੀ ਲੋੜ ਹੈ। ਔਰ ਉਹਨਾਂ ਤੱਕ ਕਈ ਅਜਿਹੇ ਪਿੰਡ ਹੈ ਜਿੱਥੇ ਪਹੁੰਚਣਾ ਵੀ ਮੁਸ਼ਕਿਲ ਹੈ, ਕਿਉਂਕਿ ਜਿਸ ਤਰ੍ਹਾਂ ਦੀ ਸਥਿਤੀ ਹੈ, ਹੜ੍ਹ ਦਾ ਪਾਣੀ ਹੈ, ਕਿਤੇ ਉਹਦੇ 'ਚ ਲੱਕੜਾਂ ਰੁੜ ਰਹੀਆਂ, ਕਿਤੇ ਉਹਦੇ ਮਰੇ ਹੋਏ ਡੰਗਰ ਰੁੜ ਰਹੇ ਹੈ, ਕਿਤੇ ਧਰਤੀ ਹੇਠ ਜਿਹੜੇ ਪੱਥਰ ਪਏ ਹੈ। ਕਿਸ਼ਤੀਆਂ ਵੀ ਜਾਣੀ ਉੱਥੋਂ ਤੱਕ ਪਹੁੰਚਣੀਆਂ ਮੁਸ਼ਕਿਲ ਹੈ, ਕਿਸ਼ਤੀਆਂ ਵੀ ਰਸਤੇ 'ਚ ਰੁਕ ਜਾਂਦੀਆਂ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ, ਪਰ ਵੱਡੀ ਬਿਪਤਾ ਦਾ ਸਾਹਮਣਾ ਕਰ ਰਿਹਾ ਵੱਖ-ਵੱਖ ਪਿੰਡਾਂ ਦੇ ਲੋਕ। ਜਿਹੜੀ ਇਹੋ ਜਿਹੀ ਭਿਆਨਕ ਸਥਿਤੀ ਜਦੋਂ ਆਪਾਂ ਦੇਖਦੇ ਹਾਂ, ਸੁਣਦੇ ਹਾਂ, ਤਾਂ ਕਈ ਇਹੋ ਜਿਹੇ ਜਿਹੜੇ ਵੱਡੇ ਜਿਹੜੇ ਹੈਗੇ ਵੱਖ-ਵੱਖ ਖੇਤਰਾਂ ਦੀਆਂ ਹਸਤੀਆਂ ਜਾਂਦੀਆਂ, ਮੈਂ ਦੇਖਿਆ ਕਿ ਉਹਨਾਂ ਦੇ ਅੱਖਾਂ 'ਚ ਵੀ ਹੰਝੂ ਆ ਜਾਂਦੇ ਆ। ਤੇ ਜਿਹੜੇ ਲੋਕ ਉੱਥੇ ਰਹਿੰਦੇ ਆ, ਬਜ਼ੁਰਗ ਹੈ, ਬੱਚੇ ਹੈ, ਮਾਵਾਂ ਹੈ, ਭੈਣਾਂ ਹੈ, ਜਵਾਨ ਹੈ, ਉਹਨਾਂ ਦੀ ਸਥਿਤੀ ਕਿਹੋ ਜਿਹੀ ਹੋਏਗੀ ਇਹਦਾ ਅੰਦਾਜ਼ਾ ਹੀ ਲਗਾਇਆ ਜਾ ਸਕਦਾ। ਯਾਨੀ ਸਮੁੱਚੇ ਤੌਰ ਤੇ ਪੰਜਾਬ ਦਾ ਬਹੁਤ ਵੱਡਾ ਹਿੱਸਾ ਤੇ ਵੱਡੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਉਹਨਾਂ ਨੂੰ। ਜੀ
ਜੀ ਸਿੱਧੂ ਸਾਹਿਬ, ਗੱਲ ਕੀਤੀ ਜਾਵੇ ਹੜ੍ਹਾਂ ਦੀ ਤਾਂ ਗੱਲ ਚੱਲ ਹੀ ਰਹੀ ਹੈ, ਕਿਹਾ ਜਾ ਰਿਹਾ ਕਿ ਪੰਜਾਬ ਭਰ ਦੇ ਵਿੱਚ ਮੀਂਹ ਪੈ ਰਿਹਾ। ਬਹੁਤ ਅਜਿਹੇ ਇਲਾਕੇ ਨੇ ਜਿੱਥੇ ਮੀਂਹ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ ਤੇ ਕਈ ਇਲਾਕੇ ਦੇ ਵਿੱਚ ਰੁਕ ਰੁਕ ਕੇ ਪੈ ਰਿਹਾ ਤੇ ਇਸ ਦੇ ਨਾਲ ਜਨਜੀਵਨ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਰਿਹਾ। ਪਿਛਲੇ ਲੰਬੇ ਸਮੇਂ ਤੋਂ ਹੜ੍ਹਾਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਦੇ ਵਿੱਚ, ਤੇ ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੀ ਸਥਿਤੀ ਹੁਣ ਕਿਵੇਂ ਜਿਹੀ ਰਹਿ ਸਕਦੀ ਹੈ?
ਦੇਖੋ, ਅਹਿਮ ਸਵਾਲ ਹੈ ਤੁਹਾਡਾ। ਪਹਿਲਾਂ ਤਾਂ ਜਦੋਂ ਆਪਾਂ ਜੇ ਮੌਸਮ ਦੀ ਗੱਲ ਕਰੀਏ ਤਾਂ ਹੁਣ ਵੀ ਪੰਜਾਬ ਦੇ ਬਹੁਤ ਸਾਰੇ ਹਿੱਸੇ ਹੈ ਜਿੱਥੇ ਰੁਕ ਰੁਕ ਕੇ ਲਗਾਤਾਰ ਬਾਰਿਸ਼ ਹੋ ਰਹੀ ਹੈ।
ਜੀ।
ਆਪਾਂ ਜੇ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਬੀਤੀ ਰਾਤ ਤੋਂ ਲੈ ਕੇ ਲਗਾਤਾਰ ਬਾਰਿਸ਼ ਹੋ ਰਹੀ ਹੈ। ਕੁਝ ਮਿੰਟਾਂ ਲਈ ਜ਼ਰੂਰ ਕਿਤੇ ਮੌਸਮ ਸਾਫ਼ ਹੋਇਆ ਹੋਵੇਗਾ, ਪਰ ਸਥਿਤੀ ਇਹ ਹੈ ਕਿ ਸੁਖਨਾ ਲੇਕ ਜਿਹੜੀ ਹੈਗੀ, ਜਿਹਦੇ ਅਕਸਰ ਘੱਟ ਹੀ ਫਲੱਡ ਗੇਟ ਖੋਲ੍ਹੇ ਜਾਂਦੇ ਹੈ, ਅੱਜ ਜਾਣੀ ਫੇਰ ਉਸਦੇ ਫਲੱਡ ਗੇਟ ਸੁਬਾਹ ਖੋਲ੍ਹੇ ਗਏ, ਕਿਉਂਕਿ ਇੰਨਾ ਪਾਣੀ ਪਹਾੜਾਂ ਤੋਂ ਉੱਪਰ ਆ ਰਿਹਾ, ਇੱਥੇ ਬਾਰਿਸ਼ ਹੋ ਰਹੀ ਹੈ। ਇਸ ਤਰ੍ਹਾਂ ਦੀ ਸਥਿਤੀ ਜਾਣੀ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ 'ਚ। ਆਪਾਂ ਪਿੰਡਾਂ ਦੀ ਗੱਲ ਕਰਦੇ ਹਾਂ, ਫਸਲਾਂ ਦੇ ਖਰਾਬੇ ਦੀ ਗੱਲ ਕਰਦੇ ਹਾਂ, ਹਜ਼ਾਰਾਂ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਉਹ ਬਰਬਾਦ ਹੋ ਚੁੱਕੀ ਹੈ ਔਰ ਫਸਲ ਦੇ ਵੱਡੇ ਹਿੱਸੇ ਤੇ ਇਹੋ ਜਿਹੇ ਜਿਹੜੇ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਪਾਣੀ 'ਚ ਡੁੱਬੇ ਹੋਏ ਹੈ। ਜਿਹੜਾ ਪਾਣੀ 'ਚ ਡੁੱਬ ਗਿਆ ਤਾਂ ਸਮਝੋ ਕਿ ਬਰਬਾਦ ਹੋ ਗਿਆ। ਬਿਪਤਾ ਤਾਂ ਇਹ ਖੜ੍ਹੀ ਹੋਈ ਪਈ ਹੈ ਕਿ ਜਿਹੜੀ ਫਸਲ ਹੈ ਉਹ ਤਾਂ ਗਈ ਗਈ, ਜਿਹੜਾ ਲੋਕਾਂ ਨੂੰ ਕਿਵੇਂ ਬਚਾਇਆ ਜਾ ਸਕਦਾ, ਉਹਨਾਂ ਨੂੰ ਕਿਵੇਂ ਫਲੱਡ ਵਾਲੇ ਖੇਤਰਾਂ 'ਚੋਂ ਕੱਢ ਕੇ ਬਾਹਰ ਲਿਆਂਦਾ ਜਾ ਸਕਦਾ, ਕਿਸ ਢੰਗ ਨਾਲ ਉਹਨਾਂ ਦੀ ਮਦਦ ਕੀਤੀ ਜਾ ਸਕਦੀ ਹੈ। ਹੁਣ ਜਦੋਂ ਅਗਲੇ ਤਿੰਨ ਦਿਨ ਦੀ ਆਪਾਂ ਗੱਲ ਕਰਦੇ ਹਾਂ, ਅਗਲੇ ਤਿੰਨ ਦਿਨ ਫੇਰ ਮੌਸਮ ਵਿਭਾਗ ਨੇ ਹਾਈ ਅਲਰਟ ਜਾਰੀ ਕੀਤਾ ਕਿ ਲਗਾਤਾਰ ਬਾਰਿਸ਼ ਦੀ ਸੰਭਾਵਨਾ, ਘੱਟੋ ਘੱਟ ਸੱਤ ਤੋਂ ਲੈ ਕੇ ਨੌ ਜ਼ਿਲ੍ਹੇ ਤੱਕ ਅਜਿਹੀ ਭਵਿੱਖਬਾਣੀ ਉਹਨਾਂ ਬਾਰੇ ਕੀਤੀ ਗਈ ਹੈ ਕਿ ਉੱਥੇ ਦਰਮਿਆਨੀ ਤੋਂ ਭਾਰੀ ਬਾਰਿਸ਼ ਹੋ ਸਕਦੀ ਹੈ। ਸੋ ਮੌਸਮ ਨੇ ਵੀ ਚੇਤਾਵਨੀ ਦਿੱਤੀ ਹੈ। ਯਾਨੀ ਮੈਂ ਕਹਾਂਗਾ ਕਿ ਜਿੱਥੇ ਬਾਰਿਸ਼ ਨਹੀਂ ਵੀ, ਉੱਥੇ ਵੀ ਜਿਹੜਾ ਹੈਗਾ ਵੱਖ-ਵੱਖ ਜਿਹੜੇ ਹੈਗੇ, ਚਾਹੇ ਹੜ੍ਹਾਂ ਦਾ ਕਿਸੇ ਢੰਗ ਨਾਲ ਪਾਣੀ ਚਲਿਆ ਗਿਆ, ਕੋਈ ਬਿਪਤਾ 'ਚ ਘਿਰ ਗਿਆ ਹੈ, ਕੋਈ ਬਿਪਤਾ ਵਾਲੀ ਜਗ੍ਹਾ ਦੇ ਲੋਕ ਉਹਨਾਂ ਕੋਲੇ ਆ ਗਿਆ। ਪੂਰਾ ਸਮੁੱਚਾ ਪੰਜਾਬ ਇਸ ਵੇਲੇ ਜਦੋਜਹਿਦ ਕਰ ਰਿਹਾ ਹੜ੍ਹ ਤੋਂ ਬਾਹਰ ਆਉਣ ਦੇ ਲਈ। ਸੋ ਮੌਸਮ ਵਿਭਾਗ ਦੇ ਜਿਹੜੀ ਜਾਣਕਾਰੀ ਹੈ ਉਹਦੇ ਮੁਤਾਬਕ ਅਗਲੇ ਕੁਝ ਦਿਨ ਫੇਰ ਬਿਪਤਾ ਵਾਲੇ ਬਣੇ ਹੋਏ ਹੈ। ਇਸੇ ਕਰਕੇ ਸਰਕਾਰ ਨੇ ਤਿੰਨ ਸਤੰਬਰ ਤੱਕ ਸਾਰੇ ਕਾਲਜ, ਯੂਨੀਵਰਸਿਟੀਆਂ, ਸਕੂਲ ਬੰਦ ਕਰ ਦਿੱਤੇ ਹੈ, ਕਿਉਂਕਿ ਇਹੋ ਜਿਹੀ ਸਥਿਤੀ ਦੇ ਚੱਲਦਿਆਂ ਕਿਧਰੇ ਵੀ ਕੋਈ ਬਿਪਤਾ 'ਚ ਘਿਰ ਸਕਦੇ ਆ, ਪਰਿਵਾਰ ਘਿਰ ਸਕਦੇ ਆ, ਬੱਚੇ ਘਿਰ ਸਕਦੇ ਆ। ਸਭ ਨੂੰ ਕਿਹਾ ਗਿਆ ਕਿ ਜ਼ਰੂਰਤ ਵੇਲੇ ਤੁਸੀਂ ਆਪਣੇ ਘਰਾਂ 'ਚੋਂ ਬਾਹਰ ਆਓ, ਨਹੀਂ ਇਹੋ ਜਿਹੀ ਸਥਿਤੀ 'ਚੋਂ ਅਣਚਾਹਿਆਂ ਘਰਾਂ ਤੋਂ ਬਾਹਰ ਨਾ ਨਿਕਲੋ। ਜੀ।
ਸਿੱਧੂ ਸਾਹਿਬ, ਉਧਰ ਕਿਹਾ ਜਾ ਰਿਹਾ ਕਿ ਰਾਜਪੁਰਾ, ਪਟਿਆਲਾ, ਘਨੌਰ ਸਮੇਤ ਕਈ ਪਿੰਡ ਜਿਹੜੇ ਨੇ ਉਹਨਾਂ ਵਾਸਤੇ ਖਤਰੇ ਦੀ ਘੰਟੀ ਵੱਜ ਚੁੱਕੀ ਹੈ। ਕਿਹਾ ਜਾ ਰਿਹਾ ਕਿ ਜਿਹੜੀ ਘਨੌਰ ਹੈ ਉਹ ਪੂਰੀ ਤਰ੍ਹਾਂ ਉਸਦਾ ਪਾਣੀ ਜਿਹੜਾ ਲੈਵਲ ਹੈ ਉਹ ਫੁੱਲ ਟੂ ਫੁੱਲ ਹੋ ਚੁੱਕਿਆ ਹੈ, ਜਿਸ ਨੂੰ ਲੈ ਕੇ ਅਲਰਟ ਜਾਰੀ ਕਰ ਦਿੱਤਾ ਗਿਆ। ਪ੍ਰਸ਼ਾਸਨ ਦੇ ਵੱਲੋਂ ਚੇਤਾਵਨੀ ਦਿੱਤੀ ਜਾ ਰਹੀ ਹੈ, ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਘਰਾਂ ਤੋਂ ਬਾਹਰ ਨਾ ਨਿਕਲਣ।
ਬਿਲਕੁਲ ਜਿੱਦਾਂ ਦੀ ਸਥਿਤੀ ਬਣੀ ਹੈ, ਦੇਖੋ ਆਪਾਂ ਕਹਿੰਦੇ ਪਹਿਲਾਂ ਪੰਜਾਬ ਦੇ ਵਿੱਚ ਜਿਹੜਾ ਸਥਿਤੀ ਬਣੀ ਵੀ ਹੈ, ਦੂਜੇ ਆਪਾਂ ਗੱਲ ਕਰਦੇ ਸੀ ਘੱਗਰ ਦਾ ਜਿੱਦਾਂ ਜ਼ਿਕਰ ਕੀਤਾ, ਉੱਦਾਂ ਜੇ ਆਪਾਂ ਬਿਆਸ ਦੀ ਗੱਲ ਕੀਤੀ ਹੈ, ਸਤਲੁਜ ਦੀ ਗੱਲ ਕੀਤੀ ਹੈ, ਰਾਵੀ ਦੀ ਗੱਲ ਕੀਤੀ ਹੈ, ਉਹ ਜਿਹੜੇ ਮਾਝਾ ਤੇ ਦੁਆਬਾ ਤੇ ਈਵਨ ਮਾਲਵੇ ਦੇ ਕਈ ਹਿੱਸਿਆਂ ਦੇ ਵਿੱਚ ਆ, ਉਹਨਾਂ ਨੇ ਵੱਡੀ ਪੱਧਰ ਉੱਤੇ ਉਸ ਹੜ੍ਹ ਦੇ ਪਾਣੀ ਨੇ ਤਬਾਹੀ ਮਚਾਈ ਵੀ ਹੈ। ਤੇ ਹੁਣ ਜਦੋਂ ਘੱਗਰ ਦਰਿਆ ਇੱਧਰਲਾ ਹਿੱਸਾ ਜਿਹੜਾ ਹੈਗਾ ਮਾਲਵੇ ਦਾ ਆਪਾਂ ਕਹਿ ਸਕਦੇ ਹਾਂ, ਇੱਥੇ ਕਾਫੀ ਸ਼ਾਂਤ ਸੀ, ਇੱਥੇ ਇਹੋ ਜਿਹੀ ਕੋਈ ਹੜ੍ਹ ਵਾਲੀ ਸਥਿਤੀ ਨਹੀਂ ਸੀ। ਪਰ ਪਿਛਲੇ ਕੁਝ ਦਿਨਾਂ ਤੋਂ, ਖਾਸ ਤੌਰ ਤੇ ਪਿਛਲੇ ਇੱਕ ਦੋ ਦਿਨਾਂ ਤੋਂ ਘੱਗਰ ਦਾ ਪਾਣੀ ਜਿਹੜਾ ਖਤਰੇ ਦੇ ਨਿਸ਼ਾਨ ਤੇ ਕਈ ਜਗ੍ਹਾ ਤੇ ਉੱਪਰ ਵਗ ਰਿਹਾ, ਕਈ ਜਗ੍ਹਾ ਤੇ ਖਤਰੇ ਦੇ ਨਿਸ਼ਾਨ ਤੱਕ ਪਹੁੰਚਿਆ ਹੋਇਆ। ਤੇ ਉਹ ਘੱਗਰ ਦਾ ਪਾਣੀ ਆਪਾਂ ਜੇ ਬਾਹਰ ਆਉਂਦਾ ਹੈ, ਅਜੇ ਵੀ ਮੇਰੀ ਜਾਣਕਾਰੀ ਮੁਤਾਬਕ ਕਈ ਪਿੰਡਾਂ 'ਚ ਤਾਂ ਉਹਦਾ ਪਾਣੀ ਫੈਲ ਵੀ ਚੁੱਕਾ ਹੈ, ਤਾਂ ਉਹ ਪਟਿਆਲਾ ਦਾ ਨੁਕਸਾਨ ਕਰ ਰਿਹਾ, ਸੰਗਰੂਰ ਦਾ ਨੁਕਸਾਨ ਕਰੇਗਾ, ਮਾਨਸਾ ਦਾ ਨੁਕਸਾਨ ਕਰੇਗਾ, ਹਰਿਆਣਾ ਦੇ ਕਈ ਹਿੱਸਿਆਂ ਦਾ ਨੁਕਸਾਨ ਕਰੇਗਾ। ਈਵਨ ਮੋਹਾਲੀ ਦੇ ਕਈ ਪਿੰਡਾਂ 'ਚ ਵੀ ਅਲਰਟ ਜਾਰੀ ਕੀਤਾ ਗਿਆ, ਯਾਨੀ ਘੱਗਰ ਦੀ ਵਜ੍ਹਾ ਕਰਕੇ ਉੱਥੇ ਵੀ ਵਿਪਤਾ ਆ ਸਕਦੀ ਹੈ। ਘੱਗਰ ਦੇ ਨਾਲ ਲੱਗਦੀਆਂ ਸਹਾਇਕ ਨਦੀਆਂ, ਟਾਂਗਰੀ ਹੈ, ਇੱਕ ਦੋ ਹੋਰ ਇੱਦਾਂ ਦੇ ਬਰਸਾਤੀ ਨਦੀਆਂ ਨਾਲੇ ਹੈ, ਉਹ ਵੀ ਭਰ ਕੇ ਚੱਲ ਰਿਹਾ ਤੇ ਵੱਡੀ ਵਿਪਤਾ ਜਿਹੜੀ ਘਿਰਦੀ ਨਜ਼ਰ ਆ ਰਹੀ ਹੈ। ਹਾਲਾਂਕਿ ਹੁਣ ਤੱਕ ਪਟਿਆਲਾ ਪੂਰੀ ਤਰ੍ਹਾਂ ਬਚਿਆ ਸੀ, ਹਾਲਾਂਕਿ ਸੰਗਰੂਰ ਦੇ ਕਈ ਹਿੱਸੇ ਜਿਵੇਂ ਲਹਿਰਾ, ਸੁਨਾਮ ਹੈ, ਉੱਥੇ ਪਹਿਲਾਂ ਵੀ ਕਾਫੀ ਜ਼ਿਆਦਾ ਹੜ੍ਹ ਦੀ ਸਥਿਤੀ ਬਣੀ ਹੋਈ ਹੈ, ਲੋਕ ਵਿਪਤਾ 'ਚ ਘਿਰੇ ਹੋਏ ਹੈ। ਮਾਨਸਾ ਉਹਦਾ ਵੀ ਕੁਛ ਏਰੀਆ ਜਿਹੜਾ ਗਾ ਜਦੋਜਹਿਦ ਦਾ ਸਾਹਮਣਾ ਕਰ ਰਿਹਾ, ਪਰ ਵੱਡੇ ਤੌਰ 'ਤੇ ਬਚਾਅ ਸੀ। ਹੁਣ ਘੱਗਰ ਜਿਸ ਤਰੀਕੇ ਨਾਲ ਉੱਪਰ ਨੂੰ ਆ ਰਿਹਾ, ਉਸ ਤੋਂ ਲੱਗਦਾ ਹੈ ਕਿ ਜੇ ਬਾਰਿਸ਼ ਦੀ ਸਥਿਤੀ ਇਹੋ ਜਿਹੀ ਬਣੀ ਰਹੀ ਤਾਂ ਆਉਣ ਵਾਲੇ ਦਿਨਾਂ 'ਚ ਪਟਿਆਲਾ, ਸੰਗਰੂਰ ਤੇ ਮਾਨਸਾ ਇਹ ਜ਼ਿਲ੍ਹੇ ਵੀ ਵੱਡੀ ਵਿਪਤਾ 'ਚ ਘਿਰਦੇ ਨਜ਼ਰ ਆ ਰਿਹਾ। ਦੇਖਿਆ ਜਾਏਗਾ ਕਿ ਕਿਹੋ ਜਿਹੀ ਸਥਿਤੀ ਕਰਵਟ ਲੈਂਦੀ ਹੈ। ਜੀ।
ਸਿੱਧੂ ਸਾਹਿਬ, ਜੇਕਰ ਗੱਲ ਕੀਤੀ ਜਾਵੇ ਹੜ੍ਹ ਦੀ, ਲੋਕਾਂ ਦੇ ਵਿੱਚ ਹੜ੍ਹ ਦੀ ਟੈਨਸ਼ਨ ਤਾਂ ਬਣੀ ਹੋਈ ਸੀ, ਪਰ ਹੁਣ ਇਹ ਸਰਕਾਰਾਂ ਦੇ ਲਈ ਵੀ ਕਾਫੀ ਚਿੰਤਾ ਦਾ ਵਿਸ਼ਾ ਬਣ ਗਿਆ, ਜਿਸ ਨੂੰ ਵੇਖਦੇ ਹੋਏ ਹੁਣ ਸੀਐਮ bhagwantmann ਤੇ congress ਦੇ ਵੱਲੋਂ ਇੱਕ ਪੀਐਮ modi ਨੂੰ ਚਿੱਠੀ ਲਿਖੀ ਗਈ ਹੈ।
ਬਿਲਕੁਲ ਅਹਿਮ ਸਵਾਲ ਹੈ ਤੁਹਾਡਾ। ਮੁੱਖ ਮੰਤਰੀ bhagwantmann ਕਿਉਂਕਿ ਉਹ ਉਹ ਸੂਬੇ ਦੀ ਅਗਵਾਈ ਕਰ ਰਿਹਾ ਜਿਹੜਾ ਇਸ ਵੇਲੇ ਵੱਡੀ ਵਿਪਤਾ 'ਚ ਘਿਰਿਆ ਵਾ, ਸੋ ਸੁਭਾਵਿਕ ਹੈ ਮੁੱਖ ਮੰਤਰੀ ਵੱਲੋਂ ਕੇਂਦਰ ਤੱਕ ਪਹੁੰਚ ਕਰਨੀ। ਮੁੱਖ ਮੰਤਰੀ bhagwantmann ਨੇ ਕੇਂਦਰ ਨੂੰ ਲਿਖਿਆ ਕਿ ਸੱਠ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਕਿ ਰਾਹਤ ਆ ਫੌਰੀ ਤੌਰ ਤੇ ਪੰਜਾਬ ਨੂੰ ਚਾਹੀਦੀ ਹੈ। ਪ੍ਰਧਾਨ ਮੰਤਰੀ ਨੂੰ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਬੁਰੀ ਤਰ੍ਹਾਂ ਸੰਕਟ 'ਚ ਹੜ੍ਹ ਕਾਰਨ ਜਿਹੜਾ ਘਿਰਿਆ ਵਾ ਪੰਜਾਬ ਆ, ਮਦਦ ਕਰੋ। ਦੂਜੇ ਪਾਸੇ ਜਦੋਂ ਪੱਤਰ ਲਿਖਿਆ ਗਿਆ ਤਾਂ ਨਾਲ ਹੀ ਪੰਜਾਬ ਦੇ ਵਿੱਤ ਮੰਤਰੀ ਹੈ ਹਰਪਾਲ ਚੀਮਾ, ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਕਿ ਪੂਰਾ ਪੰਜਾਬ ਉਡੀਕ ਰਿਹਾ ਪ੍ਰਧਾਨ ਮੰਤਰੀ ਦੇ ਦੋ ਸ਼ਬਦਾਂ ਲਈ ਵਿਪਤਾ ਮਾਰੇ ਪੰਜਾਬੀਆਂ ਵਾਸਤੇ।
ਜੀ
ਜਿੱਥੇ ਮੁੱਖ ਮੰਤਰੀ bhagwantmann ਨੇ ਸੱਠ ਹਜ਼ਾਰ ਕਰੋੜ ਰੁਪਏ ਦੀ ਮਦਦ ਦੀ ਮੰਗ ਕੀਤੀ ਹੈ, ਉੱਥੇ ਉਹਨਾਂ ਦਾ ਸੁਨੇਹਾ ਇਹ ਵੀ ਹੈ ਕਿ ਵਿਪਤਾ 'ਚ ਘਿਰੇ ਪੰਜਾਬ ਦੀ ਬਾਂਹ ਫੜੀ ਜਾਵੇ। ਇਸ ਵੇਲੇ ਜਿਹੋ ਜਿਹੀ ਸਥਿਤੀ ਪੰਜਾਬ ਦੀ ਬਣੀ ਵੀ ਹੈ, ਬਹੁਤ ਸਾਰੇ ਪਿੰਡ ਹੜ੍ਹ ਦੇ ਪਾਣੀ ਨਾਲ ਘਿਰੇ ਹੋਏ ਹੈ, ਘਰਾਂ ਦੇ ਵਿੱਚ ਰਾਸ਼ਨ ਨਹੀਂ ਹੈ, ਡੰਗਰਾਂ ਲਈ ਚਾਰਾ ਨਹੀਂ, ਜ਼ਮੀਨਾਂ ਰੁੜ ਗਈਆਂ। ਬਹੁਤ ਸਾਰੇ ਪਿੰਡ ਅਜਿਹੇ ਵੀ ਹੈ ਜਿੱਥੇ ਨਾ ਪੀਣ ਵਾਲਾ ਪਾਣੀ ਹੈ ਤੇ ਨਾ ਬਿਜਲੀ ਹੈ। ਅੰਦਾਜ਼ਾ ਲਗਾਓ ਕਿ ਜਦੋਂ ਸ਼ਾਮ ਨੂੰ ਸੂਰਜ ਦੀ ਟਿੱਕੀ ਛਿਪਦੀ ਹੈ ਤਾਂ ਪਿੰਡਾਂ ਦੇ ਹਨੇਰੇ ਦੀ ਕਿਹੋ ਜਿਹੀ ਸਥਿਤੀ ਹੁੰਦੀ ਹੋਈ, ਕਿਹੋ ਜਿਹਾ ਭਿਆਨਕ ਉੱਥੇ ਹਾਲਾਤ ਬਣਦੇ ਹੋਣਗੇ। ਇੱਕ ਐਸਾ ਹਿੰਦੁਸਤਾਨ ਹੈ। ਮੁੱਖ ਮੰਤਰੀ ਜਦੋਂ ਮੰਗ ਕਰ ਰਿਹਾ ਤਾਂ ਸਮਝੋ ਕਿ ਸਮੁੱਚਾ ਪੰਜਾਬ ਗੁਹਾਰ ਲਾ ਰਿਹਾ ਕੇਂਦਰ ਕੋਲੇ ਕਿ ਇਸ ਵੇਲੇ ਫੌਰੀ ਮਦਦ ਦੀ ਲੋੜ ਹੈ। ਹੁਣ ਇਹ ਕਿਹਾ ਜਾ ਰਿਹਾ ਕਿ ਕੇਂਦਰ ਦੀਆਂ ਟੀਮਾਂ ਆ ਰਹੀਆਂ ਪੰਜਾਬ ਦੇ ਵਿੱਚ ਜਾਇਜ਼ਾ ਲੈਣ ਦੇ ਲਈ ਕਿ ਕਿੱਦਾਂ ਨੁਕਸਾਨ ਹੋਇਆ, ਕਿਸ ਤਰੀਕੇ ਦਾ ਨੁਕਸਾਨ ਹੋਇਆ। ਉਹਦੀ ਰਿਪੋਰਟ ਜਿਹੜੀ ਹੈ ਕੇਂਦਰ ਨੂੰ ਭੇਜੀ ਜਾਏਗੀ ਔਰ ਫਿਰ ਕੇਂਦਰ ਉਸ ਲਿਹਾਜ਼ ਨਾਲ ਪੰਜਾਬ ਲਈ ਅਗਲੇ ਦਿਨਾਂ ਦੇਖਿਆ ਜਾਏਗਾ ਕਿ ਕਿੱਦਾਂ ਦੀ ਰਾਹਤ ਮੁਹੱਈਆ ਕਰਦੇ ਆ। ਇਹ ਗੱਲ ਵੀ ਸਹੀ ਹੈ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਫੋਨ ਦੇ ਉੱਪਰ ਜਿਹੜਾ ਹੈਗਾ ਮੁੱਖ ਮੰਤਰੀ ਭਗਵੰਤ ਮਾਨ ਨਾਲ ਗੱਲਬਾਤ ਕੀਤੀ, ਪੰਜਾਬ ਦਾ ਹਾਲ ਜਾਣਨਾ ਚਾਹਿਆ, ਪੁੱਛਿਆ। ਔਰ ਸੂਤਰਾਂ ਦਾ ਇਹ ਵੀ ਕਹਿਣਾ ਹੈ ਕਿ ਇੱਕ ਅੱਧ ਦਿਨ 'ਚ ਇਸ ਗੱਲ ਦੀ ਸੰਭਾਵਨਾ ਹੈ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਪੰਜਾਬ ਦੀ ਸਥਿਤੀ ਦਾ ਜਾਇਜ਼ਾ ਲੈਣ ਲਈ ਦੌਰਾ ਵੀ ਕਰ ਸਕਦੇ ਆ। ਇਹ ਸਾਰੀਆਂ ਗੱਲਾਂ ਵਾਜਿਬ ਹੈ, ਪਰ ਸਾਰੇ ਘਰ ਦੇ ਚੱਲਦਿਆਂ ਪੰਜਾਬੀਆਂ ਦਾ ਇੱਕੋ ਹੀ ਸਵਾਲ ਹੈ। ਜਦੋਂ ਮੈਂ ਹੜ੍ਹ ਪੀੜਤ ਲੋਕਾਂ ਦੀਆਂ ਗੱਲਾਂ ਸੁਣਦਾ, ਉਹ ਕਹਿੰਦੇ ਕਿ ਫੌਰੀ ਮਦਦ ਦੀ ਲੋੜ ਹੈ। ਜੇ ਫੌਰੀ ਮਦਦ ਨਾ ਪਹੁੰਚਾਈ ਗਈ, ਉਹ ਤੋਂ ਬਾਅਦ ਜੇ ਮਦਦ ਦੀ ਦੇਰ ਹੋ ਗਈ, ਤਾਂ ਫਿਰ ਅਜਿਹੀ ਮਦਦ ਕਹਿੰਦੇ ਵੀ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਦੇਰ ਆਈ ਮਦਦ ਜਿਹੜੀ ਹੈਗੀ ਹੈ, ਬੇਮੌਕੇ ਦੀ ਮਦਦ ਦਾ ਕੋਈ ਓਨਾ ਲਾਭ ਨਹੀਂ ਹੋਏਗਾ। ਇਸ ਵੇਲੇ ਪੰਜਾਬ ਵੱਡੀ ਵਿਪਤਾ 'ਚ ਫੌਰੀ ਮਦਦ ਦੀ ਮੰਗ ਕਰ ਰਿਹਾ ਜੀ।
ਜੀ ਸਿੱਧੂ ਸਾਹਿਬ, ਜਿੱਥੇ ਗੱਲ ਚੱਲ ਰਹੀ ਹੈ ਕੇਂਦਰ ਤੋਂ ਮਦਦ ਦੀ, ਤਾਂ ਉੱਥੇ ਕਿਹਾ ਜਾ ਰਿਹਾ ਕਿ ਹੁਣ ਕੇਂਦਰੀ ਖੇਤੀਬਾੜੀ ਮੰਤਰੀ ਜਿਹੜੇ ਨੇ ਉਹ ਪੰਜਾਬ ਦਾ ਦੌਰਾ ਕਰਨ ਆਉਣ ਵਾਲੇ ਨੇ ਤੇ ਉਹ ਹੜ੍ਹ ਪ੍ਰਭਾਵਿਤ ਖੇਤਰ ਦਾ ਦੌਰਾ ਕਰਨਗੇ ਤੇ ਸ਼ਾਇਦ ਹੋ ਸਕਦਾ ਹੈ ਕਿ ਪੰਜਾਬ ਨੂੰ ਕੋਈ ਮਦਦ ਮਿਲ ਸਕੇ।
ਬਿਲਕੁਲ ਚੰਗੀ ਗੱਲ ਹੈ। ਜਿਹੜੀ ਮੀਡੀਆ 'ਚ ਲੇਟੈਸਟ ਜਾਣਕਾਰੀ ਇਹੀ ਆ ਰਹੀ ਹੈ ਕਿ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਉਹ ਆ ਰਹੇ ਹੈ ਪੰਜਾਬ ਦਾ ਦੌਰਾ ਕਰਨ ਦੇ ਲਈ। ਖੇਤੀਬਾੜੀ ਮੰਤਰੀ ਕੇਂਦਰ ਦੇ ਆਉਣਗੇ ਤਾਂ ਸੁਭਾਵਿਕ ਹੈ ਕਿ ਦੇਖਣਗੇ ਕਿ ਪੰਜਾਬ 'ਚ ਫਸਲਾਂ ਕਿਸ ਕਦਰ ਬਰਬਾਦ ਹੋ ਗਈਆਂ, ਕਿੰਨਾ ਵੱਡੀ ਪੱਧਰ ਤੇ ਨੁਕਸਾਨ ਹੋ ਗਿਆ। ਯਾਨੀ ਜਿੰਨਾ ਇਸ ਵਾਰ ਨੁਕਸਾਨ ਹੋਇਆ ਪਹਿਲਾਂ ਕਦੇ ਹੋਇਆ ਹੀ ਨਹੀਂ ਗਾ। ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿਹੋ ਜਿਹੀ ਸਥਿਤੀ ਜਿਹੜੀ ਹੈਗੀ ਹੈ ਸਾਡੀ ਪੰਜਾਬ ਦੀ ਬਣੀ ਵੀ ਹੈ। ਜੇ ਕੇਂਦਰੀ ਮੰਤਰੀ ਆਉਣਗੇ ਤਾਂ ਪਤਾ ਲੱਗੇਗਾ ਕਿੱਦਾਂ ਦਾ ਨੁਕਸਾਨ ਹੈ। ਪਰ ਇਹ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ, ਚਾਹੇ ਸੂਬਾ ਸਰਕਾਰ ਦੀ ਗੱਲ ਹੈ, ਚਾਹੇ ਕੇਂਦਰ ਸਰਕਾਰ ਦੀ ਮਦਦ ਦੀ ਗੱਲ ਹੈ, ਪਰ ਅੱਜ ਵੀ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਸਮਾਜ ਸੇਵਕ, ਮੀਡੀਆ ਨਾਲ ਜੁੜੀਆਂ, ਸੱਭਿਆਚਾਰ ਨਾਲ ਜੁੜੀਆਂ ਸੰਸਥਾਵਾਂ, ਹਸਤੀਆਂ ਜਿਹੜੀਆਂ ਖੁੱਲ੍ਹ ਕੇ ਪੰਜਾਬ ਦੀ ਬਿਪਤਾ ਚੋਂ ਕੱਢਣ ਦੇ ਲਈ ਮਦਦ ਕਰ ਰਹੇ ਨੇ। ਪੰਜਾਬੀਆਂ ਦਾ ਇੱਕ ਸੁਭਾਅ ਹੈ, ਪੰਜਾਬੀਆਂ ਦਾ ਖਾਸਾ ਹੈ ਕਿ ਬਿਪਤਾ 'ਚ ਵੀ ਇੱਕ ਦੂਜੇ ਦੇ ਨਾਲ ਆ ਕੇ ਖੜ੍ਹੇ ਹੁੰਦੇ ਤੇ ਮਦਦ ਕਰਦੇ ਆ। ਇਹ ਸੁਭਾਅ ਪੰਜਾਬੀਆਂ ਦਾ ਹੁਣ ਵੀ ਇਸ ਬਿਪਤਾ 'ਚ ਨਜ਼ਰ ਆ ਰਿਹਾ। ਬਹੁਤ ਸਾਰੇ ਪਿੰਡ ਹੈ ਅਜਿਹੇ ਜਿਨ੍ਹਾਂ ਨੇ ਆਪਣੇ ਤੌਰ 'ਤੇ ਗੁਰਦੁਆਰਾ ਸਾਹਿਬਾਂ 'ਚ ਐਲਾਨ ਕੀਤਾ ਹੈ, ਟਰੈਕਟਰ ਟਰਾਲੀਆਂ ਭਰ ਕੇ ਨੇੜੇ ਤੇੜੇ ਜਿੱਥੇ ਮਦਦ ਦੀ ਲੋੜ ਹੈ ਉਹ ਰਾਸ਼ਨ ਲੈ ਕੇ ਜਾ ਰਹੇ ਹੈ, ਡੰਗਰਾਂ ਲਈ ਚਾਰਾ ਲੈ ਕੇ ਜਾ ਰਹੇ ਹੈ। ਇਸੇ ਤਰੀਕੇ ਨਾਲ ਸਮਾਜ ਸੇਵੀ ਜਥੇਬੰਦੀਆਂ ਦੀ ਗੱਲ ਕਰੀਏ, ਖਾਸ ਤੌਰ 'ਤੇ ਸਿੱਖ ਸੰਸਥਾਵਾਂ ਜਿਹੜੀਆਂ ਹੈਗੀਆਂ ਵੱਡੀ ਪੱਧਰ ਦੇ ਨਾਲ ਉਪਰਾਲਿਆਂ ਦੇ ਵਿੱਚ ਲੱਗੀਆਂ। ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਪਾਂ ਗੱਲ ਕਰੀਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂ ਜ਼ਿਕਰ ਕਰ ਰਿਹਾ, ਉਹਨਾਂ ਵੱਲੋਂ ਮਦਦ ਕੀਤੀ ਜਾ ਰਹੀ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦਾ ਜਿਹੜਾ ਵਫਦ ਹੈ ਜਾਂ ਟੀਮ ਹੈ ਉਹ ਵੀ ਆ ਕੇ ਮਦਦ ਕਰ ਰਿਹਾ। ਇੱਦਾਂ ਹੀ ਪੰਜਾਬ ਦੇ ਵੱਡੇ ਕਲਾਕਾਰ, ਵੱਡੀਆਂ ਹਸਤੀਆਂ ਉਹ ਜਿਹੜਾ ਹੈਗਾ ਜਾਤੀ ਤੌਰ 'ਤੇ ਵੀ ਆ ਕੇ ਹੜ੍ਹ ਪੀੜਤ ਇਲਾਕਿਆਂ 'ਚ ਜਾ ਕੇ ਮਦਦ ਕਰ ਰਿਹਾ ਔਰ ਅਪੀਲਾਂ ਵੀ ਕਰ ਰਿਹਾ। ਜੇ ਆਪਾਂ ਮੀਡੀਆ ਦਾ ਜ਼ਿਕਰ ਕਰੀਏ, ਆਪਾਂ ਪਹਿਲਾਂ ਵੀ ਜ਼ਿਕਰ ਕਰਕੇ ਹਟੇ ਹਾਂ ਕਿ ਟ੍ਰਿਬਿਊਨ ਇੱਕ ਵੱਡਾ ਮੀਡੀਆ ਅਦਾਰਾ ਹੈ, ਉਹਦੇ ਵੱਲੋਂ ਫੰਡਸ ਦਾ ਐਲਾਨ ਕੀਤਾ ਗਿਆ, ਰਾਹਤ ਫੰਡ ਕਾਇਮ ਕੀਤਾ ਗਿਆ ਜਿਹੜੀ ਮਦਦ ਕੀਤੀ ਜਾਏਗੀ। ਇਸ ਤਰੀਕੇ ਦੇ ਨਾਲ ਹੋਰ ਵੀ ਵੱਖ-ਵੱਖ ਜਿਹੜੇ ਅਦਾਰੇ ਆ ਉਹ ਮਦਦ 'ਤੇ ਆ ਰਹੇ ਆ। ਤੇ ਆਪਾਂ ਵੀ ਗਲੋਬਲ ਪੰਜਾਬ ਟੀਮ ਦੇ ਤੌਰ 'ਤੇ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਕਿ ਮੌਕਾ ਹੈ, ਇਸ ਵੇਲੇ ਜਿਹੜਾ ਮਾਨਵਤਾ ਦਾ ਸੁਨੇਹਾ ਦੇਣ ਵਾਲਾ ਪੰਜਾਬ ਹੈ ਉਹ ਵੱਡੇ ਸੰਕਟ ਨਾਲ ਜੂਝ ਰਿਹਾ। ਆਓ ਆਪਾਂ ਰਲ ਕੇ ਇਸ ਨੂੰ ਸੰਕਟ ਚੋਂ ਕੱਢੀਏ ਤੇ ਬਚਾਈਏ, ਕਿਉਂਕਿ ਤੁਹਾਡੀ ਮਦਦ ਮਾਨਵਤਾ ਦੀ ਮਦਦ ਹੋਏਗੀ, ਵੱਡੀ ਜ਼ਰੂਰਤ ਹੈ ਇਸ ਵੇਲੇ। ਸੋ ਵੱਖ-ਵੱਖ ਤਰ੍ਹਾਂ ਇਸ ਢੰਗ ਨਾਲ ਆਪਣਾ ਆਪਣਾ ਯੋਗਦਾਨ ਪਾ ਰਹੀਆਂ। ਉਮੀਦ ਕਰਦੇ ਹਾਂ ਕਿ ਚਾਹੇ ਸਰਕਾਰਾਂ ਹੈ, ਕੇਂਦਰ ਹੈ, ਪੰਜਾਬ ਸਰਕਾਰ ਹੈ, ਉਹਨਾਂ ਦੀ ਰਾਹਤ ਮਿਲੇ ਤੇ ਸਮਾਜਿਕ ਜਥੇਬੰਦੀਆਂ, ਸੰਸਥਾਵਾਂ ਅੱਗੇ ਆਉਣ ਤਾਂ ਪੰਜਾਬ ਬੜਾ ਹੌਸਲੇ ਵਾਲਾ ਪੰਜਾਬ ਹੈ, ਬੁਲੰਦੀ ਵਾਲਾ ਪੰਜਾਬ ਹੈ। ਲਾਜ਼ਮੀ ਉਮੀਦ ਕੀਤੀ ਜਾਂਦੀ ਹੈ ਕਿ ਪੰਜਾਬ ਜਲਦੀ ਇਸ ਸੰਕਟ ਤੋਂ ਬਾਹਰ ਆਏਗਾ। ਜੀ।
ਸਿੱਧੂ ਸਾਹਿਬ, ਉੱਧਰ ਗੱਲ ਕਰੀਏ, ਕਿਹਾ ਜਾ ਰਿਹਾ ਕਿ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ, ਜੋ ਕਿ ਉਹਨਾਂ ਦਾ ਇੱਕ ਬਿਆਨ ਆਇਆ ਹੈ, ਬਿਆਨ ਵੀ ਕਹਿ ਸਕਦੇ ਆ, ਅਪੀਲ ਕੀਤੀ ਹੈ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ, ਕਿਹਾ ਹੈ ਕਿ ਜਿਹੜੇ ਵੀ ਜਿੰਨੇ ਵੀ ਮੰਤਰੀ ਨੇ, ਸਿਆਸੀ ਲੀਡਰਸ ਨੇ, ਉਹ ਸਾਰਿਆਂ ਨੂੰ ਨਾਲ ਲੈ ਕੇ ਉਹਨਾਂ ਨੂੰ ਪੀਐਮ ਨਰਿੰਦਰ modi ਨੂੰ ਮਿਲਣਾ ਚਾਹੀਦਾ ਹੈ।
ਕੇਂਦਰੀ ਮੰਤਰੀ ਰਵਨੀਤ ਬਿੱਟੂ ਦਾ ਅਹਿਮ ਬਿਆਨ, ਅਹਿਮ ਟਿੱਪਣੀ ਜਿੱਦਾਂ ਤੁਸੀਂ ਜ਼ਿਕਰ ਕੀਤਾ। ਦੇਖੋ, ਜਿੱਦਾਂ ਦੀ ਪੰਜਾਬ ਦੀ ਸਥਿਤੀ ਆਪਾਂ ਸਾਰੇ ਜਾਣਦੇ ਹਾਂ ਕਿ ਆਰਥਿਕ ਤੌਰ ਤੇ ਵੱਡੇ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਹੁਣ ਤਾਂ ਐਡੀ ਵੱਡੀ ਬਿਪਤਾ ਹੈ ਜਿਹੜੀ ਇਹ ਕੋਈ ਕਹਿਣ ਦੀ ਗੱਲ ਨਹੀਂ, ਸਭ ਨੂੰ ਪਤਾ ਹੈ ਕਿ ਕਿਸੇ ਵੀ ਸੂਬਾ, ਪੰਜਾਬ ਦੀ ਗੱਲ ਨਹੀਂ ਕਿ ਹੋਰ ਸੂਬਾ ਵੀ ਹੋਏ, ਕਿਸੇ ਵੀ ਸੂਬੇ ਦੇ ਵੱਸ ਦੀ ਗੱਲ ਨਹੀਂ ਕਿ ਐਡਾ ਅਰਬਾਂ ਰੁਪਏ ਦਾ ਨੁਕਸਾਨ ਹੋ ਗਿਆ ਹੋਵੇ ਤੇ ਉਹ ਕੋਈ ਸੂਬਾ ਆਪਣੇ ਤੌਰ ਤੇ ਉਹਦੀ ਭਰਪਾਈ ਕਰ ਸਕੇ। ਸੋ ਕੇਂਦਰ ਦੀ, ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕਰਕੇ ਹਟੇ ਹਾਂ, ਵੱਡੀ ਮਦਦ ਦੀ ਲੋੜ ਹੈ ਤੇ ਇਹਦੇ ਲਈ ਇੱਕ ਜਿਹੜਾ ਸਾਦਾ ਤਰੀਕਾ, ਬੜਾ ਸਧਾਰਨ, ਜਿਹੜਾ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਮੈਂ ਸਮਝਦਾ ਕਿ ਰਵਨੀਤ ਬਿੱਟੂ ਉਹਨਾਂ ਨੇ ਗੱਲ ਕੀਤੀ ਹੈ। ਰਵਨੀਤ ਬਿੱਟੂ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ bhagwantmann ਉਹਨਾਂ ਦੂਜੀਆਂ ਪੰਜਾਬ ਦੀਆਂ ਰਾਜਸੀ ਧਿਰਾਂ, ਚਾਹੇ ਸ਼੍ਰੋਮਣੀ akalidal ਹੈ, ਭਾਰਤੀ ਜਨਤਾ ਪਾਰਟੀ ਹੈ, congress ਹੈ, ਆਪ ਦਾ ਹਾਨੀ ਹੋ, ਸਾਰਿਆਂ ਨੂੰ ਨਾਲ ਲੈ ਕੇ ਪ੍ਰਧਾਨ ਮੰਤਰੀ ਨੂੰ ਮਿਲਣਾ ਚਾਹੀਦਾ ਔਰ ਉਹਨਾਂ ਨੂੰ ਅਪੀਲ ਕਰਨੀ ਚਾਹੀਦੀ ਹੈ ਕਿ ਪੰਜਾਬ ਲਈ ਖੁੱਲ੍ਹ ਦਿਲੀ ਨਾਲ ਮਦਦ ਕੀਤੀ ਜਾਏ, ਕਿਉਂਕਿ ਅਕਸਰ ਅਸੀਂ ਕਹਿੰਦੇ ਹਾਂ ਕਿ ਪੰਜਾਬ ਦੇਸ਼ ਦਾ ਰਖਵਾਲਾ ਹੈ, ਦੇਸ਼ ਦੀ ਖੜਕ ਭੁਜਾ ਹੈ ਤੇ ਇਸ ਵੇਲੇ ਉਸ ਪੰਜਾਬ ਨੂੰ ਮਦਦ ਦੀ ਲੋੜ ਹੈ ਤੇ ਪ੍ਰਧਾਨ ਮੰਤਰੀ ਅੱਗੇ ਆਉਣ, ਦਿਲ ਖੋਲ੍ਹ ਕੇ ਪੰਜਾਬ ਦੀ ਮਦਦ ਕਰਨ। ਰਵਨੀਤ ਬਿੱਟੂ ਦਾ ਬੜਾ ਚੰਗਾ ਸੁਝਾਅ ਹੈ। ਉਮੀਦ ਕਰਦੇ ਹਾਂ ਕਿ ਭਗਵੰਤ ਜਿਹੜੇ ਮੁੱਖ ਮੰਤਰੀ ਨੇ ਉਹ ਇਸ ਮਾਮਲੇ ਤੇ ਜ਼ਰੂਰ ਜਿਹੜਾ ਹੈਗਾ ਆਉਣ ਵਾਲੇ ਦਿਨਾਂ 'ਚ ਕੋਈ ਨਾ ਕੋਈ ਰਾਹ ਜ਼ਰੂਰ ਲੱਭਣਗੇ ਕਿ ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ ਕਿਉਂ ਨਾ ਕੇਂਦਰ ਨੂੰ ਮਦਦ ਦੀ ਅਪੀਲ ਕੀਤੀ ਜਾਏ। ਜੀ।
ਜੀ ਬਿਲਕੁਲ ਸਿੱਧੂ ਸਾਹਿਬ, ਉੱਧਰ ਕਿਹਾ ਜਾ ਰਿਹਾ ਜਿਵੇਂ ਕਿ ਹੜ੍ਹ ਚੱਲ ਰਹੇ ਨੇ, ਹੜ੍ਹ ਦੇ ਨਾਲ ਘਰਾਂ ਦੇ ਘਰ ਤਬਾਹ ਹੋ ਚੁੱਕੇ ਨੇ, ਲੋਕ ਤਬਾਹ ਹੋ ਚੁੱਕੇ ਨੇ, ਉਹਨਾਂ ਦੇ ਘਰ ਕਿੱਥੇ ਨੇ ਤੇ ਉਹ ਆਪ ਕਿੱਥੇ ਨੇ, ਉਹਨਾਂ ਦੇ ਜਾਨਵਰ ਕਿੱਥੇ ਪਾਏ ਜਾ ਰਹੇ ਨੇ ਜਿਹੜੇ ਉਹਨਾਂ ਨੇ ਪਸ਼ੂ ਪਾਲੇ ਹੋਏ ਨੇ। ਪਰ ਇਸ ਵਿਚਾਲੇ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਹੜ੍ਹ ਤੋਂ ਪ੍ਰਭਾਵਿਤ ਲੋਕ ਨੇ ਜਾਂ ਫਿਰ ਜਿਹੜੇ ਪਿੰਡ ਨੇ, ਉਹਨਾਂ ਨੂੰ ਕੋਈ ਮੁਆਵਜ਼ਾ ਮਿਲ ਸਕਦਾ ਹੈ ਜਾਂ ਫਿਰ ਨਹੀਂ?
ਦੇਖੋ, ਹੜ੍ਹਾਂ ਨਾਲ ਜੁੜੇ ਹੋਏ ਸਾਰੇ ਸਵਾਲ ਹੀ ਐ ਹੁੰਦੇ ਆ, ਪਰ ਇਹ ਵੀ ਬਹੁਤ ਵੱਡਾ ਸਵਾਲ ਹੈ ਕਿ ਘੱਟੋ ਘੱਟ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇ। ਯਾਨੀ ਪੰਜਾਹ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਕੋਈ ਭਰਪਾਈ ਨਹੀਂ ਹੈ ਉਸ ਨੁਕਸਾਨ ਲਈ, ਇਹ ਸਿਰਫ ਉਹਨਾਂ ਦੀ ਲਈ ਰਾਹਤ ਹੈ ਤਾਂ ਕਿ ਕਿਸਾਨੀ ਜਿਉਂਦੀ ਰਹਿ ਸਕੇ।
ਜੀ
ਉਹਨਾਂ ਦੇ ਤਾਂ ਇੰਨੇ ਖਰਚੇ ਹੁੰਦੇ ਆ, ਹੁਣ ਜਿਹੜੀ ਫਸਲ ਡੁੱਬ ਗਈ, ਬਰਬਾਦ ਹੋ ਗਈ, ਮਹੀਨੇ ਡੇਢ ਮਹੀਨੇ ਤੱਕ ਤਾਂ ਉਹਨਾਂ ਦੀਆਂ ਆਸਾਂ ਬਣੀਆਂ ਵੀ ਸੀ ਕਿ ਸਾਡੀ ਫਸਲ ਆਏਗੀ, ਖਰਚੇ ਪੂਰੇ ਹੋਣਗੇ, ਨਵੀਆਂ ਵਿਉਂਤਬੰਦੀਆਂ ਹੁੰਦੀਆਂ। ਮੈਂ ਕਹਾਂਗਾ ਕਿ ਐਨ ਇਸ ਤਰ੍ਹਾਂ ਹੋਇਆ ਕਿਸਾਨਾਂ ਦੇ ਨਾਲ ਜਿਵੇਂ ਦੀਵਾਲੀ ਦੇ ਮੌਕੇ ਤੇ ਆ ਕੇ ਜਿਹੜੇ ਬਨੇਰਿਆਂ ਦੇ ਦੀਪ ਜਗ ਰਹੇ ਹੁੰਦੇ ਆ ਨਾ, ਕੋਈ ਦੇਵਿਆਂ ਨੂੰ ਫੂਕ ਮਾਰ ਕੇ ਬੁਝਾ ਦੇ, ਐਨ ਦੀਵਾਲੀ ਦੇ ਮੌਕੇ ਤੇ ਜਿਵੇਂ ਦੀਵੇ ਫੂਕ ਮਾਰ ਕੇ ਕੋਈ ਬੁਝਾ ਜੇ, ਇਸ ਤਰੀਕੇ ਨਾਲ ਪੰਜਾਬੀਆਂ ਦੀਆਂ ਫਸਲਾਂ ਉਦੋਂ ਬਰਬਾਦ ਹੋ ਗਈਆਂ ਜਦੋਂ ਉਹਨਾਂ ਦੀਆਂ ਆਸਾਂ ਸੀ, ਆਸਾਂ ਤੇ ਬੂਰ ਪੈ ਰਿਹਾ ਸੀ ਕਿ ਅਸੀਂ ਮੰਡੀਆਂ 'ਚ ਲੈ ਕੇ ਜਾਵਾਂਗੇ, ਸਾਰਿਆਂ ਨੇ ਹਿਸਾਬ ਕਿਤਾਬ ਲਾਏ ਹੁੰਦੇ ਕਿ ਇੰਨੇ ਖਰਚੇ ਹੈ, ਇੰਨੀ ਬਚਤ ਹੋਏਗੀ।
ਜੀ ਬਿਲਕੁਲ।
ਸੋ ਪੰਜਾਹ ਹਜ਼ਾਰ ਰੁਪਏ ਦੀ ਮਦਦ ਜਿਹੜੀ ਹੈਗੀ ਹੈ ਕਿਸੇ ਹੱਦ ਤੱਕ ਉਹਨਾਂ ਨੂੰ ਰਾਹਤ ਦੇਣ 'ਚ ਕਾਮਯਾਬ ਹੋ ਸਕਦੀ ਹੈ। ਸਥਿਤੀ ਇਸ ਤਰ੍ਹਾਂ ਦੀ ਬਣੀ ਹੈ ਕਿ ਤਾਂ ਆਪਾਂ ਅਕਸਰ ਕਹਿੰਦੇ ਰਹਿੰਦੇ ਹਾਂ ਕਿ ਫਸਲਾਂ ਬਰਬਾਦ, ਫਸਲਾਂ ਤਾਂ ਬਰਬਾਦ ਹੋਈਆਂ ਹੀ ਹੋਈਆਂ, ਪਰ ਹੜ੍ਹ ਵਾਲੇ ਪਾਣੀ ਨਾਲ ਕਈ ਫਸਲਾਂ 'ਚ ਵੱਡੀ ਪੱਧਰ 'ਤੇ ਟੋਏ ਪੈ ਗਏ ਹੈ, ਕਿਉਂਕਿ ਜਦੋਂ ਪਾਣੀ ਤੇਜ਼ੀ ਨਾਲ ਨਿਕਲਦਾ, ਇਹ ਤਾਂ ਹੈ ਨਹੀਂ ਕਿ ਸਧਾਰਨ ਪਾਣੀ ਆ, ਬਾਰਿਸ਼ ਵਾਲਾ ਪਾਣੀ ਆ ਵੀ ਹੌਲੀ ਹੌਲੀ ਵਗ ਰਿਹਾ, ਕੋਈ ਨੁਕਸਾਨ ਨਹੀਂ ਹੈ। ਜੇ ਤੇਜ਼ੀ ਨਾਲ ਆਪਾਂ ਦੇਖਦੇ ਹਾਂ, ਜੇ ਤੇਜ਼ੀ ਨਾਲ ਪਾਣੀ ਨਿਕਲਦਾ ਉਹ ਵੱਡੀ ਮਾਤਰਾ 'ਚ ਮਿੱਟੀ ਨੂੰ ਖੋਰਾ ਵੀ ਲਾਉਂਦਾ, ਜਾਣੀ ਵੱਡੇ ਵੱਡੇ ਟੋਏ, ਪਹਾੜ, ਜ਼ਮੀਨਾਂ 'ਚ ਪੈ ਗਏ ਹੈ ਔਰ ਕਈ ਜਗ੍ਹਾ ਇਹੋ ਜਿਹੀਆਂ ਵੀ ਹੋਣਗੀਆਂ ਜਿੱਥੇ ਵੱਡੀ ਮਾਤਰਾ 'ਚ ਹੜ੍ਹ ਦੇ ਪਾਣੀ ਨਾਲ ਜਾ ਕੇ ਜਿਹੜੀ ਗਾਦ ਹੈ, ਵੱਡਾ ਰੇਤਾ ਹੈ, ਉਹ ਜਮ੍ਹਾਂ ਹੋ ਗਿਆ ਹੋ ਗਿਆ ਉਹਨੂੰ ਸਫਾਈ ਕਰਨੀ, ਕਿੱਦਾਂ ਸਫਾਈ ਹੋਏਗੀ? ਮੈਂ ਦੇਖ ਰਿਹਾ ਸੀਗਾ, ਮਾਝੇ ਦਾ ਇੱਕ ਅਜਿਹਾ ਖੇਤਰ ਹੈ ਜਿਹੜਾ ਰਾਵੀ ਦੇ ਨੇੜੇ ਲੱਗਦਾ ਹੈ। ਉਹਨਾਂ ਦਾ ਇੱਕ ਪਿੰਡ ਹੈ ਜਿਹੜਾ ਪਿੰਡ ਐਨ ਬਿਲਕੁਲ ਜਿਹੜਾ ਇਸ ਵੇਲੇ ਖਤਰੇ ਦੇ ਨਿਸ਼ਾਨ ਤੱਕ, ਜਾਣੀ ਸਾਰਾ ਪੰਦਰਾਂ ਵੀਹ ਏਕੜ ਦੀ ਦੂਰੀ ਤੇ ਰਾਵੀ ਵਗ ਰਿਹਾ, ਟਿਗਾਂ ਡਿੱਗ ਰਹੀਆਂ, ਉਸ ਤੋਂ ਅੱਗੇ ਪਿੰਡ ਆ ਔਰ ਪਿੰਡ ਦੇ ਲੋਕ ਗੁਹਾਰ ਲਾ ਰਹੇ ਆ, ਅਪੀਲ ਕਰ ਰਹੇ ਆ ਕਿ ਸਾਡੀ ਮਦਦ ਕਰੋ, ਜੇ ਇੱਕ ਅੱਧੇ ਦਿਨ ਮਦਦ ਨਾ ਕਰੀ ਤਾਂ ਸਾਰਾ ਪਿੰਡ ਹੀ ਸਾਡਾ ਦਰਿਆ 'ਚ ਰੁੜ ਜਾਏਗਾ।
ਜੀ ਜੀ
ਇੱਦਾਂ ਦੇ ਕਿੰਨੇ ਪਿੰਡ ਪਤਾ ਨਹੀਂ ਰੁੜ ਗਏ ਹੋਣੇ, ਕਿੰਨਿਆਂ ਦੇ ਘਰ ਢਹਿ ਢੇਰੀ ਹੋ ਗਏ, ਅੰਦਾਜ਼ਾ ਹੀ ਨਹੀਂ ਲਾਇਆ ਜਾ ਸਕਦਾ ਕਿ ਕਿਸ ਵੱਡੀ ਪੱਧਰ ਤੇ ਪੰਜਾਬ ਦੀ ਬਰਬਾਦੀ ਹੋ ਰਹੀ ਹੈ। ਅਜੇ ਤਾਂ ਆਪਾਂ ਗੱਲ ਕਰ ਰਹੇ ਹਾਂ ਬਿਪਤਾ ਦੀ ਕਿ ਬਿਪਤਾ ਕਿਸ ਕਦਰ ਆ ਰਹੀ ਹੈ, ਕਿੱਦਾਂ ਦੇ ਟਾਕਰੇ ਹੋ ਰਹੇ, ਕਿੱਦਾਂ ਮਦਦ ਹੋ ਰਹੀ ਹੈ, ਪਰ ਜੋ ਅਸਲ ਸਥਿਤੀ ਹੈ, ਜੇ ਆਪਾਂ ਗਰਾਊਂਡ ਰਿਐਲਿਟੀ ਦੀ ਗੱਲ ਕਰੀਏ, ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋ ਰਿਹਾ।
ਜੀ ਜੀ ਜੀ
ਡੰਗਰ ਮਾਰੇ ਗਏ, ਫਸਲਾਂ ਬਰਬਾਦ ਹੋ ਗਈਆਂ, ਕਾਫੀ ਲੋਕਾਂ ਦੇ ਘਰ ਢਹਿ ਗਏ। ਮੁੜ ਕੇ ਉਹਨਾਂ ਘਰਾਂ 'ਚ ਵਾਪਸ ਜਾ ਸਕਣਗੇ ਕਿ ਨਹੀਂ ਜਾ ਸਕਣਗੇ? ਜਿਨ੍ਹਾਂ ਦੇ ਘਰ ਬਚ ਗਏ, ਕਿ ਉਹਨਾਂ ਘਰਾਂ 'ਚ ਕੋਈ ਰਹਿਣ ਜੋਗਾ ਹੋਏਗਾ ਜਾਂ ਨਵੇਂ ਸਿਰੇ ਤੋਂ ਰਹਿਣ ਬਸੇਰਾ ਕਰਨਾ ਪਏਗਾ? ਬਹੁਤ ਕੁਝ ਆਉਣ ਵਾਲੇ ਦਿਨਾਂ 'ਚ ਪੰਜਾਬ ਵੱਡੀ ਬਿਪਤਾ ਦਾ ਸਾਹਮਣਾ ਕਰ ਰਿਹਾ ਇਸ ਵੇਲੇ ਜੀ।
ਜੀ ਸਿੱਧੂ ਸਾਹਿਬ, ਆਪਣੇ ਕੋਲ ਸਮਾਂ ਥੋੜ੍ਹਾ ਤੇ ਜਾਂਦੇ ਜਾਂਦੇ ਇੱਕ ਅਹਿਮ ਮੁੱਦੇ ਤੇ ਚਰਚਾ ਕਰ ਲੈਂਦੇ ਹਾਂ। ਕਿਹਾ ਜਾ ਰਿਹਾ ਕਿ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਿਹੜੇ ਨੇ ਜਸਵੰਤ ਜਫਰ, ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ। ਆਖਿਰਕਾਰ ਤੁਹਾਨੂੰ ਕੀ ਲੱਗਦਾ ਹੈ ਕਿ ਜਥੇਦਾਰ ਦੇ ਨਾਲ ਇਹ ਮੁਲਾਕਾਤ ਕਿਵੇਂ ਜਿਹੀ ਰਹੀ ਹੋਵੇਗੀ?
ਦੇਖੋ, ਮੁਲਾਕਾਤ ਤਾਂ ਆਪਾਂ ਜ਼ਿਕਰ ਕਰ ਸਕਦੇ ਹਾਂ ਕਿ ਅਕਾਲ ਤਖਤ ਦੇ ਜਥੇਦਾਰ ਵੱਲੋਂ ਉਹਨਾਂ ਨੂੰ ਸਮਨ ਕੀਤਾ ਗਿਆ ਸੀ, ਭਾਸ਼ਾ ਵਿਭਾਗ ਦੇ ਡਾਇਰੈਕਟਰ ਨੂੰ ਤੇ ਸਿੱਖਿਆ ਮੰਤਰੀ ਨੂੰ। ਸਿੱਖਿਆ ਮੰਤਰੀ ਆਪਾਂ ਸਾਰੇ ਜਾਣਦੇ ਹਾਂ, ਪਹਿਲਾਂ ਜਾ ਵੀ ਆਏ ਸੀ ਤੇ ਉਹਨਾਂ ਦੀ ਤਨਖਾਹ ਲਵਾਈ ਗਈ ਸੀ ਧਾਰਮਿਕ ਤੌਰ ਤੇ, ਉਹ ਵੀ ਉਹਨਾਂ ਨੇ ਉਹਦੀ ਪੂਰੀ ਸ਼ਰਧਾ ਤੇ ਸਤਿਕਾਰ ਨਾਲ ਪੂਰਤੀ ਕੀਤੀ। ਤੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਸ਼ਾਇਦ ਬਾਹਰ ਗਏ ਸੀ ਤੇ ਹੁਣ ਉਹ ਆ ਕੇ ਮਿਲੇ ਆ, ਉਹਨਾਂ ਨੂੰ ਵੀ ਅਕਾਲ ਤਖਤ ਦੇ ਜਥੇਦਾਰ ਵੱਲੋਂ ਬੁਲਾਇਆ ਗਿਆ ਸੀ ਔਰ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ। ਇਸ਼ੂ ਕੀ ਆਪਾਂ ਸੰਖੇਪ ਸਮੇਂ ਦੇ ਲਿਹਾਜ਼ ਨਾਲ ਆਪਣੇ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ ਕਿ ਸ਼੍ਰੀਨਗਰ ਦੇ ਵਿੱਚ ਭਾਸ਼ਾ ਵਿਭਾਗ ਵੱਲੋਂ ਇੱਕ ਸਮਾਗਮ ਕੀਤਾ ਗਿਆ। ਉਹ ਸਮਾਗਮ ਦਾ ਕੀਤਾ ਗਿਆ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਔਰ ਉੱਥੇ ਭੰਗੜੇ ਪਾਏ ਗਏ ਤੇ ਗੀਤ ਗਾਏ ਗਏ। ਉਹਦਾ ਧਾਰਮਿਕ ਜਥੇਬੰਦੀਆਂ, ਖਾਸ ਤੌਰ ਤੇ ਅਕਾਲ ਤਖਤ ਸਾਹਿਬ ਵੱਲੋਂ ਗੰਭੀਰ ਨੋਟਿਸ ਲਿਆ ਗਿਆ। ਉਹ ਨੋਟ ਦੇ ਚੱਲਦਿਆਂ ਹੀ ਉਹਨਾਂ ਤੋਂ ਪੁੱਛਿਆ ਗਿਆ ਉੱਥੇ, ਕਿਉਂਕਿ ਐਜੂਕੇਸ਼ਨ ਮੰਤਰੀ ਵੀ ਪਹੁੰਚੇ ਹੋਏ ਸੀ, ਭਾਸ਼ਾ ਵਿਭਾਗ ਦੇ ਡਾਇਰੈਕਟਰ ਵੀ ਪਹੁੰਚੇ ਸੀ ਜਸਵੰਤ ਜ਼ਫਰ, ਜਿਹੜੇ ਅੱਜ ਪੇਸ਼ ਹੋਏ ਕਿ ਕਿਉਂ ਨਾ ਤੁਹਾਡੇ ਖਿਲਾਫ ਕਾਰਵਾਈ ਕੀਤੀ ਜਾਵੇ। ਸੋ ਸਿੱਖਿਆ ਮੰਤਰੀ ਆਪਣਾ ਪਹੁੰਚ ਚੁੱਕੇ ਸੀ ਤੇ ਅੱਜ ਭਾਸ਼ਾ ਵਿਭਾਗ ਦੇ ਡਾਇਰੈਕਟਰ ਗਏ ਹੈ। ਦੇਖਿਆ ਜਾਏਗਾ ਕਿ ਉਹਨਾਂ ਨੂੰ ਕੀ ਹੁਕਮ ਲਾਏ ਜਾਂਦੇ ਹੈ, ਕੀ ਫੈਸਲਾ ਹੁੰਦਾ ਹੈ ਅਕਾਲ ਤਖਤ ਦੇ ਜਥੇਦਾਰ ਵੱਲੋਂ। ਪਰ ਉਹਨਾਂ ਦਾ ਉੱਥੇ ਜਾਣਾ ਆਪਣੇ ਆਪ 'ਚ ਇੱਕ ਗੱਲ ਦਾ ਸੁਨੇਹਾ ਹੈ ਕਿ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੇ ਵੀ ਬੜੀ ਹਲੀਮੀ ਦੇ ਨਾਲ ਇਹ ਗੱਲ ਪ੍ਰਵਾਨ ਕੀਤੀ ਹੈ ਕਿ ਮੈਨੂੰ ਜੋ ਵੀ ਸਥਿਤੀ ਬਣੇਗੀ ਜਾਂ ਮੇਰੇ ਖਿਲਾਫ ਜੋ ਵੀ ਕਾਰਵਾਈ ਅਕਾਲ ਤਖਤ ਕਰਨਗੇ, ਉਹ ਖਿੜੇ ਮੱਥੇ ਉਸ ਨੂੰ ਪ੍ਰਵਾਨ ਕਰਨਗੇ ਜੀ।
ਜੀ ਸਿੱਧੂ ਸਾਹਿਬ, ਅੱਜ ਦੇ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਸਾਡੇ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਤੇ ਸਾਡੇ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਸੋ ਦਰਸ਼ਕੋ, news ਬਿਹਾਈਂਡ news ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਕੱਲ੍ਹ ਨਵੇਂ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।